ਅੱਜ ਅਸੀਂ ਚੱਕ ਪੱਤੀ ਬਾਲੂ ਬਾਲੂ ਬਹਾਦਰ ਖੜੇ ਹਾਂ। ਇੱਥੇ ਜਿਹੜਾ ਬੰਨ ਸੀ ਇਹਨਾਂ ਦਾ ਐਡਵਾਂਸ ਉਹ ਟੁੱਟਾ ਸੀ। ਅੱਜ ਉਸ ਨੂੰ ਅਸੀਂ ਸ਼ੁਰੂ ਕੀਤਾ, ਤਕਰੀਬਨ ਪੰਜਾਹ ਸੱਠ ਹਜ਼ਾਰ ਤੋੜਾ ਭਰਿਆ ਵਾ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਪਣੀ ਸੇਵਾ ਸ਼ੁਰੂ ਕਰਾ ਕੇ ਅੱਧਾ ਪੌਣਾ ਘੰਟਾ ਨਾਲ ਲਾ ਕੇ ਸੰਗਤ ਦੇ ਹੁਣ ਆਏ। ਹੁਣ ਅਸੀਂ ਆਲੀ ਕਲਾਂ ਚੱਲੇ ਹਾਂ। ਫਿਰ ਇਸ ਤੋਂ ਬਾਅਦ ਮੁੜ ਕੇ ਆਲੀ ਕਲਾਂ ਜਿਹੜਾ ਬੰਨ ਬੰਨਣਾ, ਉਹਦੀ ਵਿਉਂਤਬੰਦੀ ਕਰਨੀ ਆ। ਜਿਸ ਤਰ੍ਹਾਂ ਨਾਲ ਬਾਊਪੁਰ ਬੰਨ, ਉਹਦੀ ਬੰਨਣ ਵਾਸਤੇ ਵਿਉਂਤਬੰਦੀ ਕਰਨੀ ਆ, ਉਹ ਤਕਰੀਬਨ ਅਗਲੇ ਦਿਨਾਂ 'ਚ ਅਸੀਂ ਕਰਾਂਗੇ।
ਅਸੀਂ ਇਹ ਆਨੇ ਵੀ ਖਾਤਿਆਂ ਖੂਤਿਆਂ 'ਚ ਪੈਸੇ ਨਾ ਪਾਉਣ, ਸਿੱਧੇ ਆਣ ਕੇ ਇੱਥੇ ਆਪਦੇ ਹੱਥੀਂ ਲਾਉਣ ਤੇ ਅਸੀਂ ਸੰਗਤ ਦਾ ਸਹਿਯੋਗ ਮੰਗਦੇ ਹਾਂ ਤੇ ਪ੍ਰਸ਼ਾਸਨ ਵੀ ਦਵਾਈਆਂ ਦੁਈਆਂ ਦਾ ਇੰਤਜ਼ਾਮ ਕਰੇ ਤੇ ਅਸੀਂ ਇਹਨਾਂ ਰਲ ਮਿਲ ਕੇ ਛੇਤੀ ਵੱਜ। ਬਹੁਤ ਸੰਤਾਂ ਨੇ ਬੜਾ ਸਹਿਯੋਗ ਦਿੱਤਾ, ਬਾਬੇ ਸੁੱਖਾ ਹੋਣਾ ਨੇ, ਸਰਹਾਲੀ ਸਾਹਿਬ ਵਾਲਿਆਂ ਨੇ, ਉਹਨਾਂ ਨੇ ਆਣ ਕੇ ਉਹਨਾਂ ਨੂੰ ਉਡੀਕਦੇ ਹਾਂ, ਕੱਲ ਪਰਸੋਂ ਦੇ ਸੰਗਤ ਉਡੀਕਦੀ ਤੇ ਫਿਰ ਉਹ ਅੱਜ ਬੰਨਣਾ ਸ਼ੁਰੂ ਕਰ ਗਏ ਆ।
ਇਸ ਤਰ੍ਹਾਂ ਸਭ ਸੰਗਤਾਂ ਜਾਣਦੀਆਂ, ਜਦੋਂ ਤੋਂ ਹੜ੍ਹ ਆਏ ਸੰਪਦਾ ਨਿਰੰਤਰ ਸਾਰੇ ਬੰਨਾਂ ਤੇ ਸਮਾਨ ਨਿਭਾ ਰਹੀ ਆ। ਸਭ ਤੋਂ ਪਹਿਲਾਂ ਬਾਊਪੁਰ ਆਪਣੇ ਜਿਹੜਾ ਲਾਗੇ ਬੰਨ੍ਹ ਟੁੱਟਾ ਸੀ, ਉੱਥੋਂ ਲੈ ਕੇ ਅੱਜ ਤੱਕ ਨਿਰੰਤਰ ਉੱਤੇ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ। ਬਾਕੀ ਜੋ ਘਰਾਂ ਤੱਕ ਸੰਗਤਾਂ ਨੂੰ ਜ਼ਰੂਰਤਾਂ ਹੁੰਦੀਆਂ ਸਮਾਨ ਦੀਆਂ ਵੀ ਪਹੁੰਚਾਈਆਂ ਜਾ ਰਹੀਆਂ। ਅੱਜ ਅਸੀਂ ਚੱਕ ਪੱਤੀ ਬਾਲੂ ਬਾਲੂ ਬਹਾਦਰ ਖੜੇ ਹਾਂ। ਐਡਵਾਂਸ ਉਹ ਟੁੱਟਾ ਸੀ। ਅੱਜ ਉਸ ਨੂੰ ਅਸੀਂ ਸ਼ੁਰੂ ਕੀਤਾ, ਤਕਰੀਬਨ ਪੰਜਾਹ ਸੱਠ ਹਜ਼ਾਰ ਤੋੜਾ ਭਰਿਆ ਵਾ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਪਣੀ ਸੇਵਾ ਸ਼ੁਰੂ ਕਰਾ ਕੇ ਅੱਧਾ ਪੌਣਾ ਘੰਟਾ ਨਾਲ ਲਾ ਕੇ ਸੰਗਤ ਦੇ ਹੁਣ ਆਏ। ਹੁਣ ਅਸੀਂ ਆਲੀ ਕਲਾਂ ਚੱਲੇ ਹਾਂ। ਫਿਰ ਇਸ ਤੋਂ ਬਾਅਦ ਮੁੜ ਕੇ ਆਲੀ ਕਲਾਂ ਜਿਹੜਾ ਬੰਨ ਬੰਨਣਾ, ਉਹਦੀ ਵਿਉਂਤਬੰਦੀ ਕਰਨੀ ਆ। ਜਿਸ ਤਰ੍ਹਾਂ ਨਾਲ ਬਾਊਪੁਰ ਬੰਨ, ਉਹਦੀ ਬੰਨਣ ਵਾਸਤੇ ਵਿਉਂਤਬੰਦੀ ਕਰਨੀ ਆ, ਉਹ ਤਕਰੀਬਨ ਅਗਲੇ ਦਿਨਾਂ 'ਚ ਅਸੀਂ ਕਰਾਂਗੇ।
ਕਿੱਡਾ ਕੁ ਪਹਾੜ ਬਾਬਾ ਜੀ?
ਇਹ ਤਕਰੀਬਨ ਇੱਕ ਇੱਕ ਏਕੜ ਦੇ ਲਾਗੇ ਬਣੇ, ਦੋ ਸੌ ਢਾਈ ਸੌ ਫੁੱਟ ਦੇ ਲਾਗੇ ਹੈਗਾ। ਇਸ ਤੋਂ ਪਹਿਲਾਂ ਅਸੀਂ ਕੱਲ੍ਹ ਇੱਕ ਰਮਦਾਸ ਬੰਨ੍ਹ ਕੇ ਆਏ ਹਾਂ। ਉਹ ਅਸੀਂ ਇੱਕ ਪੁਆਇੰਟ ਹੀ ਪਰ ਹੈ ਐਲ ਟਾਈਪ ਸੀ, ਉਹ ਤਕਰੀਬਨ ਚਾਰ ਸੌ ਫੁੱਟ ਲੰਮਾ ਹੋਣਾ ਸੀ। ਉਹ ਕੱਲ੍ਹ ਅਸੀਂ ਸ਼ਾਮੀ ਕੰਪਲੀਟ ਕੀਤਾ ਉਹਨੂੰ। ਅੱਜ ਅਸੀਂ ਉੱਥੇ ਰਮਦਾਸ ਹੀ ਫਿਰ ਢਾਈ ਤਿੰਨ ਸੌ ਫੁੱਟ ਇੱਕ ਬੰਨ੍ਹ ਆ, ਉਹ ਬੰਨਣ ਦਾ ਸਾਡੇ ਸਿੰਘ ਸੇਵਾਦਾਰ ਉੱਥੇ ਲੱਗੇ ਹੋਏ ਆ। ਤੇ ਸਭਰਾਵੀਂ ਵੀ ਲੱਗੇ ਹੋਏ, ਸਭਰਾਵੀਂ ਵੀ ਪਰਸੋਂ ਤੁਸੀਂ ਦੇਖਿਆ ਹੀ ਹੋਣਾ ਸਾਰਾ ਕੁਝ ਟੁੱਟ ਚੱਲਿਆ ਸੀ। ਅਸੀਂ ਜਿਉਂ ਸਵੇਰ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਅ, ਅਸੀਂ ਲਾ- ਉੱਥੇ ਸਾਰਾ ਪ੍ਰਬੰਧ ਕਰਕੇ ਫਿਰ ਉਸ ਬੰਨ੍ਹ ਨੂੰ ਬਚਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਦਾਂ ਵਾ ਜੀ, ਇਹ ਉਨੱਤੀ ਤਰੀਕ ਦਾ ਟੁੱਟਾ ਜੀ ਤੇ ਅੱਜ ਹੁਣ ਮੇਰਾ ਖਿਆਲ ਗਿਆਰਾਂ ਬਾਰਾਂ ਤਰੀਕ ਹੋ ਗਈ ਆ ਤੇ ਪਾਣੀ ਲੱਥਾ ਵਾ, ਸਾਨੂੰ ਹੌਸਲਾ ਹੋਇਆ ਵਾ ਵੀ ਹੁਣ ਬਚ ਜੂਗਾ। ਗਾਂਹ ਪੈਲੀਆਂ ਬੱਤਰ ਆ ਜਾਣੀਆਂ, ਝੋਨੇ ਝਾਨੇ ਦਾ ਬਹੁਤ ਮੁਸ਼ਕਲ ਆਉਣ ਡਿਆ, ਬਿਮਾਰੀਆਂ ਦਾ ਵੀ ਬਹੁਤ ਡਰ ਵਾ। ਤੇ ਅਸੀਂ ਇਹ ਆਨੇ ਆ ਵੀ ਸੰਗਤ ਵੱਧ ਤੋਂ ਵੱਧ ਆਣ ਕੇ ਇੱਥੇ ਸਾਡੇ ਨਾਲ ਸੇਵਾ ਕਰੇ, ਹੱਥੀਂ ਕਰੇ, ਬਹੁਤ ਹੀ ਚੰਗੀ ਗੱਲ ਆ। ਜੇ ਨਹੀਂ ਤਾਂ ਤੇਲ ਦੀ ਕਰੇ, ਮਿੱਟੀ ਦੀ ਕਰੇ, ਜਿੱਦਾਂ ਵੀ ਕਰ ਸਕਦੇ ਆ। ਤੇ ਅਸੀਂ ਇਹ ਆਨੇ ਵੀ ਖਾਤਿਆਂ ਖੂਤਿਆਂ 'ਚ ਪੈਸੇ ਨਾ ਪਾਉਣ, ਸਿੱਧੇ ਆਣ ਕੇ ਇੱਥੇ ਆਪਦੇ ਹੱਥੀਂ ਲਾਉਣ ਤੇ ਅਸੀਂ ਸੰਗਤ ਦਾ ਸਹਿਯੋਗ ਮੰਗਦੇ ਹਾਂ ਤੇ ਪ੍ਰਸ਼ਾਸਨ ਵੀ ਦਵਾਈਆਂ ਦੁਈਆਂ ਦਾ ਇੰਤਜ਼ਾਮ ਕਰੇ ਤੇ ਅਸੀਂ ਇਹਨਾਂ ਰਲ ਮਿਲ ਕੇ ਛੇਤੀ ਵੱਜ। ਬਹੁਤ ਸੰਤਾਂ ਨੇ ਬੜਾ ਸਹਿਯੋਗ ਦਿੱਤਾ, ਬਾਬੇ ਸੁੱਖਾ ਹੋਣਾ ਨੇ, ਸਰਹਾਲੀ ਸਾਹਿਬ ਵਾਲਿਆਂ ਨੇ, ਉਹਨਾਂ ਨੇ ਆਣ ਕੇ ਉਹਨਾਂ ਨੂੰ ਉਡੀਕਦੇ ਹਾਂ, ਕੱਲ ਪਰਸੋਂ ਦੇ ਸੰਗਤ ਉਡੀਕਦੀ ਤੇ ਫਿਰ ਉਹ ਅੱਜ ਬੰਨਣਾ ਸ਼ੁਰੂ ਕਰ ਗਏ ਆ। ਉਹ ਆਂਦੇ ਵੀ ਤੁਸੀਂ ਹੁਣ ਬੰਨੋ, ਅਸੀਂ ਜਥੇਦਾਰ ਸਵੇਰੇ ਘੱਲਾਂਗੇ। ਬਾਕੀ ਇਹ ਇਹ ਪੰਦਰਾਂ ਤੋਂ ਪੰਦਰਾਂ ਅਠਾਰਾਂ ਹਜ਼ਾਰ ਏਕੜ ਹੈਗਾ ਵਾ ਇਹ ਹਾਲੀ ਤੱਕ।
ਕਿੰਨੇ ਏਕੜ ਰਕਬਾ ਜਿਹੜਾ ਹੈ ਪ੍ਰਭਾਵਿਤ ਹੋਇਆ ਹੈ?
ਬਹੁਤ ਪਿੰਡ ਵਾ, ਹਰੀਕਿਆਂ ਤੱਕ ਚੱਲ ਜਾਂਦਾ ਜੀ ਜੇ ਲਾਈਏ ਤੇ। ਬਹੁਤ ਬਚਿਆ ਸੀ ਤੇ ਚਲੋ ਮਾਲਕ ਦੇ ਵੱਸ ਵਾ। ਅਸੀਂ ਇਹੋ ਹੀ ਆਨੇ ਆ ਵੀ ਸਾਡੀ ਮਦਦ ਕੀਤੀ ਜਾਵੇ ਬੰਨਣ ਦੇ ਵਿੱਚ, ਹੱਥੀਂ ਸੇਵਾ ਕਰ ਲੈਣ ਭਾਵੇਂ ਜਿੰਨੀ ਹੋ ਸਕਦੀ, ਜਿੱਦਾਂ ਵੀ ਕਰ ਸਕਦੇ ਸਾਨੂੰ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।